ਅੱਛਾ।
ਨਾਂ ਨਹੀਂ ਲਿਆ ਉੱਤੇ।
ਮੇਰਾ ਨਾਮ Savinder Singh Balehr, Shinder medical store, Patti road.
ਕੀ ਗੱਲਬਾਤ ਹੋਈ ਹੈ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕੌਣ ਸੀ ਉਹ ਲੋਕ, ਪਤਾ ਲੱਗਾ ਕੋਈ?
ਵਾਰਦਾਤ ਦੇਖੋ ਜੀ, ਸਾਢੇ ਕੁ ਨੌ ਦੀ ਗੱਲ ਆ ਅਤੇ ਮੈਂ ਅਤੇ ਇੱਕ ਮੁੰਡਾ ਆਪਣਾ ਜਿਹੜਾ ਨਾਲ ਕੰਮ ਕਰਦਾ, ਠੀਕ ਹੈ, ਉਹ ਬੈਠੇ ਆ ਅਤੇ ਇੱਕਦਮ ਹੀ ਆਈ ਆਈ ਟਵੰਟੀ ਗੱਡੀ ਆਈ ਆ, ਉਹਦੇ ਵਿੱਚੋਂ ਨਿਕਲ ਕੇ ਪੰਜ ਛੇ ਬੰਦੇ ਇੱਕਦਮ ਉਹਨਾਂ ਮੇਰੀ ਮਤਲਬ ਹਿੱਕ 'ਤੇ ਪਿਸਤੌਲ ਤਾਣਤਾ ਹੈ, ਬਾਕੀਆਂ ਕੋਲ ਕਿਰਪਾਨਾਂ ਹੈ, ਠੀਕ ਹੈ ਜੀ।
ਹਾਂਜੀ। ਹੂੰ
ਕਿਰਪਾਨਾਂ ਅਤੇ ਉਹਨਾਂ ਨੇ ਮੁੜ ਕੇ ਕੀ ਕੀਤਾ ਵੀ ਜਦੋਂ ਮੈਂ ਮੇਰੀ ਹਿੱਕ 'ਤੇ ਪਿਸਤੌਲ ਤਾਣਿਆ ਨਾ, ਉਹ ਫਿਰ ਉੱਠ ਕੇ ਸਾਈਡ 'ਤੇ ਜਿਹੜੀਆਂ ਕਿਰਪਾਨਾਂ ਵਾਲੇ ਆ ਰਹੇ ਸੀ ਨਾ, ਮਤਲਬ ਤਾਂ ਨੂੰ ਉਹਨਾਂ ਕਿਰਪਾਨਾਂ ਕੀਤੀਆਂ ਸੀਗੀਆਂ, ਉਹਨਾਂ ਨੂੰ ਮੈਂ ਜਾ ਕੇ ਗ- ਮਤਲਬ ਫੜ ਕੇ ਧੱਕਿਆ ਬਾਹਰ ਨੂੰ, ਠੀਕ ਹੈ ਜੀ। ਅਤੇ ਉਹ ਜਿਹੜਾ ਬੰਦਾ ਪਿਸਟਲ ਵਾਲਾ ਸੀ, ਉਹਨੇ ਮੈਨੂੰ ਜ਼ਿਆਦਾ ਵੀ ਗੱਲੇ ਦੇ ਵਿੱਚੋਂ ਲੁੱਟ ਖੋਹ ਕੀਤੀ ਆ, ਠੀਕ ਹੈ, ਲੁੱਟ ਖੋਹ ਕੀਤੀ ਆ।
ਹੂੰ
ਉਹਨਾਂ ਫਿਰ ਜਦੋਂ ਮੈਂ ਹੱਥ ਦੇ ਨਾਲ ਹੱਥ ਦੇ ਨਾਲ ਮਤਲਬ ਵੀ ਧੱਕਿਆ ਨਾ, ਅਤੇ ਉਹ ਉਹਦੇ ਵਿੱਚ ਫਿਰ ਮਤਲਬ ਉਹਨਾਂ ਨੇ ਮੇਰੀ ਜਦੋਂ ਛਡਾਉਣ ਦੀ ਖਾਤਰ ਮੇਰੀਆਂ ਬਾਹਾਂ 'ਤੇ ਦੋ ਵਾਰ ਦਾਤਰਾਂ ਦੇ ਕੀਤੇ, ਪਤਾ ਨਹੀਂ ਕਿਰਪਾਨਾਂ ਦੇ ਕੀਤੇ ਆ, ਠੀਕ ਹੈ। ਉਸ ਤੋਂ ਬਾਅਦ ਮੁੜ ਕੇ ਉਹਨਾਂ ਨੇ ਮੇਰੇ ਜਦੋਂ ਇਹ ਤੋਂ ਮਾਰਤਾ, ਮੁੜ ਕੇ ਮੇਰੇ ਉਹਨਾਂ ਸਿਰ 'ਚ ਮਾਰੀ ਆ। ਸਿਰ 'ਚ ਮਾਰ ਕੇ ਅਤੇ ਫਿਰ ਮੈਨੂੰ ਥੋੜ੍ਹਾ ਜਿਹਾ ਵੇਖੋ ਐਡੇ ਐਡੇ ਟੱਕ ਪਏ ਮੇਰੇ ਸਿਰ 'ਚ, ਤੁਸੀਂ ਵੇਖ ਹੀ ਲਏ ਟਾਂਕੇ, ਹੈ ਨਾ, ਬਾਂਹ 'ਤੇ ਦੇਖ ਲਏ ਆ, ਹੈ ਨਾ।
ਹੂੰ
ਅਤੇ ਉਹ ਟੱਕ ਮਾਰ ਕੇ ਉਦੋਂ ਫਿਰ ਥੋੜ੍ਹਾ ਜਿਹਾ ਮੈਨੂੰ ਬੇਸੁਰਤੀ, ਫਿਰ ਮੈਨੂੰ ਸੁਰਤ ਆ ਗਈ। ਫਿਰ ਮੈਂ ਉੱਠ ਕੇ ਫਿਰ ਮਤਲਬ ਉਹ ਕਿਉਂਕਿ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਚਾਰ, ਫਿਰ ਮੈਂ ਕੁਛ ਕਰ ਨਹੀਂ ਸਕਿਆ ਅਤੇ ਫਿਰ ਮੈਂ ਉਹ ਭੱਜ ਗਏ ਆ। ਅਤੇ ਇਹ ਵੀ ਹਾਂ।
ਕਿੰਨੇ ਕਿੰਨਾ ਕੁ ਜਿਹੜਾ ਅਹ, ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਅਹ, ਆਏ ਸੀ ਵਿਅਕਤੀ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ, ਕਿੰਨੀ ਲੁੱਟ, ਕਿੰਨੇ ਦੀ ਲੁੱਟ ਹੋਈ ਹੈ?
ਲੁੱਟ ਵੇਖੋ ਜੀ, ਇੱਕ ਤਾਂ ਮੇਰਾ ਮੋਬਾਈਲ ਸੀ ਇੱਕ ਲੱਖ ਤੀਹ ਹਜ਼ਾਰ ਦਾ, ਇੱਕ ਚੈਨ ਲੈ ਕੇ ਤੁਸੀਂ ਵੀਡੀਓ 'ਚ ਵੇਖ ਰਹੇ ਜੋ, ਹੈ ਨਾ, ਵਾਇਰਲ ਹੋ ਰਹੀ ਹੈ।
ਜੀ। ਜੀ। ਤੇ ਨਗਦੀ ਕਿੰਨੀ ਕੁ ਹੋ ਗਈ?
ਨਕਦੀ ਲੱਖ ਕੁ ਰੁਪਏ ਦੀ ਨਕਦੀ ਹੋਊਗੀ।
ਟੋਟਲ ਮਤਲਬ ਦੋ ਢਾਈ ਲੱਖ ਰੁਪਏ ਨੁਕਸਾਨ ਹੋ ਗਿਆ।
ਢਾਈ ਕੁ ਲੱਖ ਰੁਪਏ ਦਾ, ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਇਹ ਘਟਨਾ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ?
ਪ੍ਰਸ਼ਾਸਨ ਦਾ ਅਧਿਕਾਰੀ ਜਦੋਂ ਮੈਨੂੰ ਫਿਰ ਇਸ ਤਰ੍ਹਾਂ ਪਤਾ ਲੱਗਾ ਵੀ ਜਦੋਂ ਮੇਰੇ ਖੂਨ ਵਹਿਣ ਡਿਆ ਪਿਆ ਨਾ, ਅਤੇ ਉਹ ਫਿਰ ਮੇਰੀਆਂ ਅੱਖਾਂ ਦੇ ਅੱਗੇ ਖੂਨ ਆਈ ਜਾਂਦਾ, ਜਿਹੜਾ ਮੇਰਾ ਮੁੰਡਾ ਆਂਹਦਾ ਭਾਜੀ ਤੁਸੀਂ ਚਲੋ ਕੀ ਕਰਦੇ ਪਏ ਜੇ, ਮੈਂ ਫਿਰ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਬਾਹਰ ਨਿਕਲ ਕੇ, ਪਰ ਉਹ ਗੱਡੀ ਭਜਾ ਕੇ ਲੈ ਗਏ।
ਉਸ ਤੋਂ ਬਾਅਦ ਅ, ਇਸ ਸੰਬੰਧੀ ਦਰਖਾਸਤ ਦਿੱਤੀ ਕੋਈ ਦਰਖਾਸਤ?
ਦਰਖਾਸਤ ਦੇਖੋ, ਮੈਂ ਮੈਨੂੰ ਮੁੜ ਕੇ ਮੇਰੇ ਸੱਜਣ ਮਿੱਤਰ ਹੋਸਪਿਟਲ ਲੈ ਗਏ। ਹੋਸਪਿਟਲ ਜਾ ਕੇ ਤੇ ਮੁੜ ਕੇ ਜਿਹੜੇ ਹੈਗੇ ਆ ਆਪਣੇ ਐਸ ਐਚ ਓ ਸਾਹਿਬ ਨੇ ਦਿੱਤੀ ਦਰਖਾਸਤ, ਉੱਥੇ ਜਾ ਕੇ ਮੁੰਡਿਆਂ ਨੇ ਲਿਖਾਈ, ਮੈਂ ਉੱਥੇ ਲਿਖਾ ਗਿਆ ਉਹ। ਫਿਰ ਐਸ ਐਚ ਓ ਆਪ ਆਇਆ ਖੁਦ ਅਤੇ ਨਾਲ ਮੁਲਾਜ਼ਮ ਸੀ, ਅਤੇ ਫਿਰ ਉਹਨਾਂ ਡੀ ਵੀ ਡੀ ਵਗੈਰਾ ਜਿਹੜਾ ਉਹਨਾਂ ਕੈਮਰੇ ਚੈੱਕ ਕੀਤੇ ਆ, ਅਤੇ ਡੀ ਵੀ ਡੀ ਆਰ ਲਾ ਕੇ ਲੈ ਗਏ ਉੱਥੋਂ, ਅਤੇ ਉਹ ਕਹਿੰਦੇ ਵੀ ਜਿਹੜੀ ਮਤਲਬ ਕਾਰਵਾਈ ਵੀ ਕੰਪਿਊਟਰ ਦੇ ਵਿੱਚ ਗੱਡੀ ਦਾ ਨੰਬਰ ਆ ਜਾਊਗਾ।
ਹੂੰ ਕੀ ਮੰਗ ਕੀ ਕਰਦੇ ਹੋ ਹੁਣ, ਮੰਗ ਕੀ ਕਰਦੇ ਹੋ?
ਤੇ ਕੀ ਮੰਗ ਕਰੋਗੇ?
ਮੰਗ ਤੇ ਮੈਂ ਵੇਖੋ ਜੀ ਪ੍ਰਸ਼ਾਸਨ ਤੋਂ ਇਹੋ ਹੀ ਕਰਦਾ ਵੀ ਜੇ ਸਾਢੇ ਨੌ ਵਜੇ ਹੀ ਆਪਣੀ ਪੁਲਿਸ ਚੌਕ ਦੇ ਵਿੱਚ ਨਹੀਂ ਹੁੰਦੀ, ਹੈ ਨਾ, ਸਾਢੇ ਨੌ ਵਜੇ ਘਟਨਾਵਾਂ ਹੁੰਦਾ ਪਈਆਂ, ਅਜੇ ਲੋਕਾਂ ਦੀਆਂ ਦੁਕਾਨਾਂ ਦਸ ਗਿਆਰਾਂ ਵਜੇ ਤੱਕ ਚੱਲਦੀਆਂ ਆ, ਚੱਲਦੀਆਂ ਨਾ, ਅਤੇ ਇੱਕੋ ਇਹੀ ਜੇ ਨਾਕਾ ਲਾਇਆ ਹੁੰਦਾ ਚੌਕ 'ਚ ਨਾਕਾ ਲਾਇਆ ਹੁੰਦਾ ਤੇ ਉੱਥੇ ਇਹ ਗੱਡੀ, ਕੋਈ ਵੀ ਗੱਡੀ ਜਿਹੜੀ ਲੰਘਦੀ ਆ, ਉਹਨੂੰ ਚੈਕਿੰਗ ਕਰਕੇ ਲੰਘਾਉਂਦੇ, ਤੇ ਹੋ ਸਕਦਾ ਵੀ ਥੱਲੇ ਤਾਰ ਕੇ ਇਹ ਪਿਸਤੌਲ ਵੀ ਕਾਬੂ ਆ ਜਾਂਦਾ ਤੇ ਹਥਿਆਰ ਵੀ ਕਾਬੂ ਆ ਜਾਂਦੇ ਤੇ ਬੰਦੇ ਵੀ ਫੜੇ ਜਾਂਦੇ, ਆਹ ਘਟਨਾ ਨਾ ਵਾਪਰਦੀ। ਪਰ ਮੈਂ ਤਾਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ, ਐਸ ਐਸ ਪੀ ਤੋਂ ਮੰਗ ਕਰਦਾ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਜਿਹੜੀ ਇਹ ਗਸ਼ਤ ਵਧਾਈ ਜਾਵੇ, ਨਹੀਂ ਤਾਂ ਬੁਰਾ ਹਾਲ ਜੇ ਅੱਜ ਮੇਰੇ 'ਤੇ ਹੋਇਆ ਵਾ, ਜੇ ਮੇਰੇ 'ਤੇ ਡੂੰਘੀ ਸੱਟ ਲੱਗ ਜਾਂਦੀ ਮੇਰਾ ਨੁਕਸਾਨ ਵੀ ਹੋ ਸਕਦਾ ਸੀ, ਠੀਕ ਹੈ। ਅਤੇ ਇਹ ਮਤਲਬ ਇਹ ਗਸ਼ਤ ਵਧਾਈ ਜਾਵੇ, ਜਿਹੜੇ ਆਮ ਜਿਹੜੇ ਜਨਤਾ ਦਾ ਜਿਹੜੇ ਹੋਰ ਦੁਕਾਨਦਾਰ ਆ ਉਹ ਸਹਿਮ 'ਚ ਪਏ ਆ BhIkhiwind ਦੇ, ਯਾਨੀ ਕਿ ਹਲਕਾ ਖੇਮਕਰਨ ਦੇ ਦੁਕਾਨ ਸਹਿਮ 'ਚ ਪਏ ਆ।
ਹੂੰ
ਇੱਕ ਮੈਡੀਕਲ ਸਟੋਰ ਤੇ ਵੀ ਆਂਦੇ ਵੀ ਲੁੱਟ ਹੋਈ ਆ, ਉਹ ਉਹ ਵੀ ਚੱਲ ਰਹੀ ਆ। ਅਤੇ
ਇੱਥੇ ਭਿ BhIkhiwind ਚ ਪੀ ਸੀ ਆਰ ਦਾ ਹੈਗਾ ਵਾ।
ਕੁਛ ਦਿਨ ਪਹਿਲਾਂ ਇੱਕ ਜੂਲਰ ਦੀ
ਪੀ ਸੀ ਆਰ ਵਾਲੇ ਜਿਹੜੇ ਉਹ ਮਤਲਬ ਪੀ ਸੀ ਆਰ ਵਾਲੇ ਗਸ਼ਤ ਵਧਾਈ ਜਾਵੇ। ਦੇਖੋ ਵੀ ਅੱਛਾ ਮੇਰੀ ਗੱਲ ਸੁਣੋ ਇੱਕ ਮਿੰਟ, ਅੱਜ ਤੋਂ ਤਕਰੀਬਨ ਕੁਝ ਪਹਿਲਾਂ ਇੱਕ ਸੋਨੇ ਦੀ ਦੁਕਾਨ 'ਤੇ ਹੋਈ ਲੁੱਟ, ਡੇਢ ਘੰਟਾ ਉੱਥੇ ਉਹ ਲੁੱਟ ਕਰਦੇ ਰਹੇ ਆ।
ਹੂੰ।
ਇਹ ਕੋਈ ਜਿਹੜੀ ਉਹਨਾਂ ਬਣਾਈ ਹੁੰਦੀ ਆ ਤਿਜੋਰੀ, ਉਹ ਕਿੰਨੇ ਕੁਆਂਟਲ ਦੀ ਹੁੰਦੀ ਆ, ਉੱਥੇ ਪੁਲਿਸ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ। ਮੈਂ ਇਹ ਬੇਨਤੀ ਕਰਦਾ ਵੀ ਪੈਟਰੋਲ ਪੰਪਾਂ 'ਤੇ ਗੱਡੀਆਂ ਲਾਉਣ ਦੇ ਬਜਾਏ ਗਸ਼ਤ ਕਰਿਆ ਕਰੋ, ਅਤੇ ਗਸ਼ਤ ਜੇ ਗੱਡੀ ਖਲੋਤੀ ਤੇ ਗਸ਼ਤ ਕਰਦੇ ਨਾ, ਤੇ ਇਹ ਹੋ ਸਕਦਾ ਵੀ ਇਹ ਗੱਡੀ ਪਕੜੀ ਜਾਂਦੀ।
ਅਹ ਕੋਈ ਸੀਸੀਟੀਵੀ ਦੀ ਫੁਟੇਜ ਹੈਗੀ ਸਾਹਮਣੇ ਆਈ?
ਸੀਸੀਟੀਵੀ ਫੋਟੋਆਂ ਵਾਧੂ ਹੈ ਜੀ, ਵੇਖੋ ਵਾਇਰਲ ਹੋ ਗਈਆਂ, ਵਾਇਰਲ ਹੋ ਰਹੀਆਂ ਵਾ, ਅਫਸਰ ਵੀ ਵੇਖ ਰਹੇ ਆ, ਸਾਰੀ ਜਨਤਾ ਵੇਖ ਰਹੀ ਹੈ।
ਕੋਈ ਕਾਰਵਾਈ ਕੀਤੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਤੱਕ?
ਵੇਖੋ ਜੀ, ਕਾਰਵਾਈ ਤੇ ਪ੍ਰਸ਼ਾਸਨ ਵਿਸ਼ਵਾਸ ਤੇ ਦਵਾਈ ਜਾਂਦਾ ਆ, ਪਰ ਜਿੰਨਾ ਚਿਰ ਆਪਣੇ ਬੰਦੇ ਨਹੀਂ ਫੜਦੇ ਫਿਰ ਕੀ ਦੱਸੋ। ਜੇ ਉਹਨਾਂ ਨੂੰ ਫੜਨਗੇ ਅੱਜ ਉਹਨਾਂ 'ਤੇ ਆਪਾਂ ਨੇ ਸਕੰਜਾ ਕੱਸਣਗੇ ਤੇ ਗਾਂਹ ਉਹਨਾਂ 'ਤੇ ਵੀ ਸਕੰਜਾ ਜਿਹੜੇ ਹੋਰ ਦੁਕਾਨਦਾਰ ਬਚ ਸਕਣਗੇ।
ਹਾਂਜੀ ਬਲਟੋਆ ਸਾਹਿਬ, ਅਹ ਕੀ ਮਾਮਲਾ ਸਾਰਾ ਜਿਹੜਾ ਵੀਰ ਦੇ ਸੱਟਾਂ ਲੱਗੀਆਂ?
ਦੇਖੋ, ਇਹ ਕਾਰੋਬਾਰੀ ਬੰਦੇ ਨੇ, ਆਪਦੀ ਦਸਾਂ ਨੋਹਾਂ ਦੀ ਕਿਰਤ ਕਰਦੇ ਨੇ, ਮੈਡੀਕਲ ਸਟੋਰ ਚਲਾਉਂਦੇ ਨੇ। ਸਾਡੇ ਛੋਟੇ ਵੀਰ ਨੇ Savinder ਸਿੰਘ Balehr, ਜਿਨ੍ਹਾਂ ਨੂੰ ਅਸੀਂ ਡਾਕਟਰ Shinder ਵੀ ਕਹਿ ਦਿੰਦੇ ਹਾਂ, ਬੜੇ ਜਾਣੇ ਪਹਿਚਾਣੇ ਨੇ ਇਸ ਇਲਾਕੇ 'ਚ, ਪੱਤਰਕਾਰਤਾ ਵੀ ਕਰਦੇ ਹੈ ਔਰ ਲੋਕਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਪਿਆਰ ਆ। ਪਰ ਜਿਹੜੀ ਘਟਨਾ ਇਹਨਾਂ ਦੇ ਨਾਲ ਬੀਤੀ ਰਾਤ ਵਾਪਰੀ ਹੈ, ਉਹਨੇ BhIkhiwind ਦੇ ਵਿੱਚ ਤੇ ਖਾਸ ਕਰਕੇ ਇਸ ਇਲਾਕੇ 'ਚ ਬਹੁਤ ਵੱਡੀ ਦਹਿਸ਼ਤ ਪੈਦਾ ਕਰ ਦਿੱਤੀ ਕਿ BhIkhiwind ਥਾਣੇ ਦੇ ਬਿਲਕੁਲ ਨਜ਼ਦੀਕ ਇੱਕ ਕਾਰੋਬਾਰੀ ਦੇ, ਇੱਕ ਮੈਡੀਕਲ ਸਟੋਰ ਦੇ ਮਾਲਕ ਦੇ ਨਿਡਰ ਹੋ ਕੇ ਲੋਕ ਆਉਂਦੇ ਨੇ, ਜਿਹੜੇ ਆਣ ਕੇ ਲੁੱਟ ਦੀ ਨੀਅਤ ਦੇ ਨਾਲ ਇੱਥੋਂ ਜੋ ਵੀ ਲੁੱਟਿਆ ਜਾ ਜਾ ਸਕਦਾ ਹੈ, ਜੋ ਵੀ ਖੋਹਿਆ ਜਾ ਸਕਦਾ ਹੈ, ਦਾਖਲ ਹੁੰਦੇ ਹੈ ਤੇ ਉਹ ਸਾਰੀਆਂ ਜਿਹੜੀਆਂ ਸੀਸੀਟੀਵੀ ਵੀਡੀਓਜ਼ ਨੇ ਉਹ ਸਾਰੀਆਂ ਆਪਣੇ ਸਾਹਮਣੇ ਆ ਚੁੱਕੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਾਨ ਮਾਲ ਦਾ ਨਾ ਤਾਂ ਕੋਈ ਰਾਖਾ ਨਜ਼ਰ ਆਉਂਦਾ ਤੇ ਨਾ ਹੀ ਜਾਨ ਮਾਲ ਦੀ ਵੁਕਤ ਜਿਹੜੀ ਹੈ, ਜਿਹੜੇ ਲੁਟੇਰੇ ਨੇ ਉਹਨਾਂ ਦੇ ਸਾਹਮਣੇ ਵੁਕਤ ਰਹਿ ਗਈ। ਉਹਨਾਂ ਸਾਹਮਣੇ ਕੋਈ ਵੀ ਹੋਵੇ ਜਿਹੜਾ ਵੀ ਉਹਨਾਂ ਨੂੰ ਅੱਗੋਂ ਰੋਕਣ ਦੀ ਜੁਰਤ ਕਰਦਾ ਹੈ, ਅੱਗੋਂ ਵੇਰਨ ਦੀ ਜੁਰਤ ਕਰਦਾ ਹੈ, ਤੇ ਤੁਹਾਡੇ ਸਾਹਮਣੇ ਹੀ ਹੈ ਜੋ ਸਾਡੇ Savinder ਸਿੰਘ ਹੋਰਾਂ ਦੇ ਨਾਲ ਜੋ ਕੁਛ ਬੀਤਿਆ ਹੈ, ਜਿਸ ਤਰ੍ਹਾਂ ਉਹਨਾਂ 'ਤੇ ਕਿਰਪਾਨਾਂ ਦੇ ਵਾਰ ਹੋਏ, ਸਿਰ 'ਚ ਵਾਰ ਹੋਏ, ਬੜੇ ਸੀਰੀਅਸ ਬਾਂਹ ਦੇ ਉੱਤੇ ਹੋਏ, ਹੋਰ ਵੀ, ਔਰ ਈਵਨ ਕਿ ਪਿਸਤੌਲ ਵੀ ਉਹਨਾਂ ਦੇ ਕੋਲੇ ਸੀ। ਤੇ ਥਾਣੇ ਦੇ ਨਜ਼ਦੀਕ ਰੋਜ਼ ਇਹੋ ਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਥਾਣਿਆਂ ਦੇ ਨੇੜੇ। ਤੇ ਹਾਲਾਤ ਹੁਣ ਇਹ ਹੋ ਗਏ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਜਿਹੜਾ ਸਰਕਾਰਾਂ ਦਾ ਪਹਿਲਾ ਫਰਜ਼ ਹੁੰਦਾ ਹੈ, ਬਾਕੀ ਸਕੀਮਾਂ, ਲੋਕ ਭਲਾਈ ਸਕੀਮਾਂ, ਡਿਵੈਲਪਮੈਂਟ, ਵਿਕਾਸ ਜਿਹੜਾ ਇਹ ਬਾਅਦ ਦੀਆਂ ਗੱਲਾਂ ਹੈ। ਸਭ ਤੋਂ ਪਹਿਲਾਂ ਕਿਸੇ ਵੀ ਰਾਜ ਦੀ, ਕਿਸੇ ਵੀ ਸਰਕਾਰ ਦੀ ਪਹਿਲ ਹੁੰਦੀ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਤੇ ਹੁਣ ਇੱਥੇ ਤੇ ਲੋਕਾਂ ਨੂੰ ਤੇ ਕਰਤਾ ਆ ਲੁਟੇਰਿਆਂ ਦੇ ਹਵਾਲੇ, ਤੇ ਪੁਲਿਸ ਹੁਣ ਥਾਣਿਆਂ ਦੀ ਰਾਖੀ ਕਰਨ ਲੱਗ ਪਈ ਹੈ। ਤੁਸੀਂ ਦੇਖੋ ਵੀ ਪੁਲਿਸ ਜੁਰਤ ਹੀ ਨਹੀਂ ਕਰਦੀ ਕਿ ਕਿਸੇ ਤਰ੍ਹਾਂ ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਦੀ ਜਾਨ ਮਾਲ ਸੁਰੱਖਿਆ ਹੋਵੇ। ਉਹ ਆਪਣੀ ਸੁਰੱਖਿਆ ਕਰਨ ਵਾਸਤੇ ਤੇ ਥਾਣੇ ਦੀ ਸੁਰੱਖਿਆ ਕਰਨ ਵਾਸਤੇ। ਮੈਂ ਇੱਥੇ ਆਪਦੇ ਇਲਾਕੇ ਦੇ ਇੱਕ ਦੋ ਥਾਣਿਆਂ 'ਚ ਦੇਖ ਰਿਹਾ ਸੀਗਾ ਕਿ ਪੁਰਾਣੇ ਜਿਹੜੇ ਬੁਲਟ ਪ੍ਰੂਫ ਟਰੈਕਟਰ ਨੇ ਉਹ ਥਾਣਿਆਂ ਦੇ ਅੱਗੇ ਲਾਤੇ। ਤੇ ਜੇ ਥਾਣਿਆਂ ਦੀ ਹੁਣ ਰਾਖੀ ਕਰਨੀ ਜਿਹੜੀ ਹੈ, ਜਿੱਥੋਂ ਰਾਖੀ ਕਰਨ ਵਾਲੇ ਨਿਕਲਣੇ ਸੀ, ਜਿਨ੍ਹਾਂ ਨੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਸੀ, ਤੇ ਉਹਨਾਂ ਥਾਣਿਆਂ ਦੇ ਬੂਹਿਆਂ ਤੇ ਬੁਲਟ ਪ੍ਰੂਫ ਟਰੈਕਟਰ ਖੜੇ ਕਰਕੇ ਜਾਂ ਚੌਕ ਚੌਬੰਦ ਹੋ ਕੇ ਕਿ ਥਾਣੇ ਨੂੰ ਬਚਾਉਣਾ ਹੈ, ਆਪਣੇ ਆਪ ਨੂੰ ਬਚਾਉਣਾ, ਤੇ ਲੋਕ ਕਿੱਥੇ ਜਾਣਗੇ? ਇੰਨਾ ਕੁ ਸਵਾਲ ਹੈ। ਸਾਡੀ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਾਗੋ। ਭਗਵੰਤ ਮਾਨ ਮੁੱਖ ਮੰਤਰੀ ਹੈ, ਗ੍ਰਹਿ ਮੰਤਰੀ ਹੈ, ਮੌਰਿਆ ਛੱਡ ਦੇ ਖਹਿੜਾ ਜਿਹੜੀਆਂ ਖੇਡਾਂ 'ਚ ਤੂੰ ਪਿਆ ਆ। ਚੱਲ ਲੋਕਾਂ ਨੇ ਗਲਤੀ ਕਰ ਲਈ ਸਹੀ ਕਿ ਤੇਰੀ ਸਰਕਾਰ ਬਣਾਤੀ, ਪਰ ਘੱਟੋ ਘੱਟ ਇਸ ਪਾਸੇ ਵੀ ਧਿਆਨ ਦਿਓ, ਪੰਜਾਬ 'ਚ ਤਬਾਹੀ ਮੱਚੀ ਪਈ ਹੈ। ਕਿਤੇ ਖੁਸ਼ੀ 'ਤੇ ਚੱਲ ਜਾਓ, ਕਿਸੇ ਗਮੀ 'ਤੇ ਚੱਲ ਜਾਓ, ਕਿਸੇ ਵਿਆਹ 'ਤੇ ਚੱਲ ਜਾਓ, ਕਿਸੇ ਭੋਗ 'ਤੇ ਚੱਲ ਜਾਓ, ਕਿਸੇ ਵੀ ਥਾਂ 'ਤੇ ਚੱਲ ਜਾਓ, ਇਹੀ ਚਰਚੇ ਚੱਲਦੇ ਆ ਕਿ ਅੱਜ ਫਲਾਣਾ ਲੁੱਟਿਆ ਗਿਆ, ਅੱਜ ਆਹ ਹੋ ਗਿਆ, ਅੱਜ ਉਹ ਹੋ ਗਿਆ। ਇਸ ਕਰਕੇ ਅਸੀਂ ਤੇ ਬੇਨਤੀ ਕਰਦੇ ਹਾਂ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਕੋਈ ਉਹੀ ਬਿਧ ਬਣਾ ਦੇਣ ਕਿ ਰੁਕਣ ਤੇ ਲੋਕੀ ਜਿਹੜਾ ਆ ਸਕੂਨ ਦੀ ਜ਼ਿੰਦਗੀ ਬਤੀਤ ਕਰ ਸਕਣ।